Teacher's TV ਸਾਡਾ YouTube channel ਦੇਖ ਰਹੇ ਤਮਾਮ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਲਓ ਜੀ, ਪੇਸ਼ ਹੈ ਤੁਹਾਡੇ ਸਾਹਮਣੇ ਅੱਜ ਦਾ ਵਿਚਾਰ। ਅੱਜ ਦਾ ਵਿਚਾਰ ਹੈ ਜੀ, ਹਾਰ ਮੰਨਣਾ ਸਾਡੀ ਸਭ ਤੋਂ ਵੱਡੀ ਕਮਜ਼ੋਰੀ ਹੈ। ਕਾਮਯਾਬ ਹੋਣ ਦਾ ਸਭ ਤੋਂ ਵਧੀਆ ਤਰੀਕਾ ਹੈ ਹਮੇਸ਼ਾ ਇੱਕ ਵਾਰ ਹੋਰ ਕੋਸ਼ਿਸ਼ ਕਰੋ। ਇਹ ਜੀ ਥਾਮਸ ਐਡੀਸਨ ਦਾ ਇਹ ਅੱਜ ਦਾ ਵਿਚਾਰ ਆ ਜਿਹੜਾ ਮੈਂ ਤੁਹਾਡੇ ਨਾਲ ਸਾਂਝਾ ਕੀਤਾ ਗਾ। ਇਸ ਵਿਚਾਰ ਤੋਂ ਭਾਵ ਇਹ ਆ ਵੀ ਸਾਨੂੰ ਹਮੇਸ਼ਾ ਹਰ ਕੰਮ ਦੇ ਲਈ ਯਤਨ ਕਰਦੇ ਰਹਿਣਾ ਚਾਹੀਦਾ, ਕਿਤੇ ਨਾ ਕਿਤੇ ਫਿਰ ਜਾ ਕੇ ਅਸੀਂ ਜ਼ਰੂਰ ਕਾਮਯਾਬ ਹੁੰਦੇ ਹਾਂ। ਪਰ ਜੇ ਅਸੀਂ ਹਾਰ ਮੰਨ ਕੇ ਬੈਠ ਜਾਂਦੇ ਹਾਂ, ਫਿਰ ਸਾਡਾ ਕੋਈ ਵੀ ਕੰਮ ਆ ਜਿਹੜਾ ਸਿਰੇ ਨਹੀਂ ਚੜ੍ਹਦਾ ਅਤੇ ਅਸੀਂ ਹਾਰ ਕੇ ਉਹ ਕੰਮ ਵਿੱਚ ਹੀ ਛੱਡ ਦਿੰਦੇ ਹਾਂ ਅਤੇ ਕੋਈ ਵੀ ਕੰਮ ਮੁਕੰਮਲ ਨਹੀਂ ਕਰ ਸਕਦੇ। ਸੋ ਇਸ ਕਰਕੇ ਜ਼ਰੂਰੀ ਹੈ ਵੀ ਅਸੀਂ ਲਗਾਤਾਰ ਪ੍ਰਿਆਸ ਦੇ ਵਿੱਚ ਲੱਗੇ ਰਹੀਏ। ਇਹ ਸੀ ਜੀ ਅੱਜ ਦਾ ਵਿਚਾਰ। ਹੁਣ ਅੱਗੇ ਗੱਲ ਕਰਦੇ ਹਾਂ। ਹਰ ਰੋਜ਼ ਦੀ ਤਰ੍ਹਾਂ ਅੱਜ ਦੇ ਦਿਨ ਦਾ ਤੀਹ ਜਨਵਰੀ ਦਾ ਕੀ ਇਤਿਹਾਸ ਹੈ, ਇਤਿਹਾਸ ਦੇ ਵਿੱਚ ਕੀ ਕੁਛ ਹੈ ਜਿਹੜਾ ਇਸ ਦਿਨ ਵਾਪਰਿਆ ਸੀ, ਉਹ ਮੈਂ ਤੁਹਾਡੇ ਨਾਲ ਸਾਂਝਾ ਕਰਦਾ। ਅੱਜ ਦੇ ਦਿਨ ਤੇ ਤੀਹ ਜਨਵਰੀ ਸੋਲਾਂ ਸੌ ਉਣੰਜਾ ਵਿੱਚ ਇੰਗਲੈਂਡ ਦੇ ਰਾਜੇ ਚਾਰਲਸ ਪਹਿਲੇ ਦਾ ਕਤਲ ਹੋ ਗਿਆ ਸੀ। ਉੱਨੀ ਸੌ ਤਿੰਨ ਵਿੱਚ ਲਾਰਡ ਕਰਜ਼ਨ ਵੱਲੋਂ ਕਲਕੱਤੇ ਵਿਖੇ ਲਾਇਬ੍ਰੇਰੀ ਸ਼ੁਰੂ ਹੋਈ ਸੀ। ਉੱਨੀ ਸੌ ਤੇਰਾਂ ਪ੍ਰਸਿੱਧ ਪੇਂਟਰ ਅੰਮ੍ਰਿਤ ਸ਼ੇਰਗਿੱਲ ਦਾ ਹੰਗਰੀ ਦੇ ਵਿੱਚ ਜਨਮ ਹੋਇਆ ਸੀ।
ਇਹ ਸੀ ਜੀ ਅੱਜ ਦਾ ਵਿਚਾਰ। ਅੱਗੇ ਕਰਦੇ ਹਾਂ ਜੀ, ਹਰ ਰੋਜ਼ ਦੀ ਤਰ੍ਹਾਂ ਅਠਾਈ ਜਨਵਰੀ ਦਾ ਇਤਿਹਾਸ ਕੀ ਆ, ਇਹਦੀ ਹਿਸਟਰੀ ਕੀ ਆ, ਅਠਾਈ ਜਨਵਰੀ ਨੂੰ ਪਿਛਲੇ ਅੱਜ ਤੋਂ ਲੰਘ ਚੁੱਕੇ ਟਾਈਮ ਦੇ ਵਿੱਚ ਕੀ ਕੁਝ ਹੋਇਆ ਸੀ, ਉਹ ਮੈਂ ਤੁਹਾਡੇ ਨਾਲ ਸਾਂਝਾ ਕਰਦਾ।
ਉੱਨੀ ਸੌ ਬਾਈ ਦੇ ਵਿੱਚ ਪਹਿਲੀ ਵਾਰ ਵਿਸ਼ਵ ਕਾਨੂੰਨ ਦਿਵਸ ਮਨਾਇਆ ਗਿਆ ਅੱਜ ਦੇ ਦਿਨ ਤੇ। ਉੱਨੀ ਸੌ ਤੇਤੀ ਵਿੱਚ ਅੱਜ ਦੇ ਦਿਨ ਤੇ ਐਡੋਲਫ ਹਿਟਲਰ ਜਰਮਨੀ ਦਾ ਚਾਂਸਲਰ ਬਣਿਆ ਸੀ ਅੱਜ ਦੇ ਦਿਨ ਦੇ ਉੱਤੇ।
ਅੱਜ ਦੇ ਦਿਨ ਦੇ ਉੱਤੇ ਅਠਾਈ ਇੱਕ ਅਠਾਰਾਂ ਸੌ ਪੈਂਤੀ ਕਲਕੱਤੇ ਵਿੱਚ ਪਹਿਲੇ ਮੈਡੀਕਲ ਕਾਲਜ ਦੀ ਸਥਾਪਨਾ ਹੋਈ ਸੀ।
ਤੀਹ ਜਨਵਰੀ ਉੱਨੀ ਸੌ ਅਠਤਾਲੀ ਨੂੰ ਨੱਥੂ ਰਾਮ ਗੋਡਸੇ ਵੱਲੋਂ ਮਹਾਤਮਾ ਗਾਂਧੀ ਦਾ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ।
ਅੱਜ ਦੇ ਹੀ ਦਿਨ ਤੇ ਅਠਾਰਾਂ ਸੌ ਛਿਆਲੀ ਅੰਗਰੇਜ਼ਾਂ ਤੇ ਸਿੱਖਾਂ ਵਿਚਕਾਰ ਅਲੀਵਾਲ ਲੁਧਿਆਣਾ ਵਿਖੇ ਲੜਾਈ ਹੋਈ ਸੀਗੀ।
ਉੱਨੀ ਸੌ ਚੁਹੱਤਰ ਵਿੱਚ ਰੂਸ ਵੱਲੋਂ ਨਿਊਕਲੀਅਰ ਟੈਸਟ ਆ ਜਿਹੜਾ ਉਹ ਕੀਤਾ ਗਿਆ ਸੀ ਉੱਨੀ ਸੌ ਚੁਹੱਤਰ ਦੇ ਵਿੱਚ।
ਅਠਾਰਾਂ ਸੌ ਉਨਤਾਲੀ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਹੁੰਦੀ ਆ ਤੇ ਉਦੋਂ ਆਪਾਂ ਕਹਿ ਲਈਏ ਉਨਤਾਲੀ ਤੋਂ ਲੈ ਕੇ ਸੱਤ ਸਾਲ ਬਾਅਦ ਲੁਧਿਆਣਾ ਦਾ ਅਲੀਵਾਲ ਦਾ ਇਲਾਕਾ ਜਿਹੜਾ, ਉੱਥੇ ਜੰਗ ਹੋਈ ਸੀਗੀ ਅੰਗਰੇਜ਼ਾਂ ਤੇ ਸਿੱਖਾਂ ਦੇ ਵਿਚਕਾਰ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਦੇ ਮਰਨ ਤੋਂ ਬਾਅਦ।
ਉੱਨੀ ਸੌ ਪਚਾਸੀ ਲੋਕ ਸਭਾ ਨੇ ਦਲ ਬਦਲੀ ਵਿਰੁੱਧ ਕਾਨੂੰਨ ਪਾਸ ਕੀਤਾ ਸੀ ਉੱਨੀ ਸੌ ਪਚਾਸੀ ਦੇ ਵਿੱਚ ਅੱਜ ਦੇ ਦਿਨ ਤੇ। ਤੇ ਦੋ ਹਜ਼ਾਰ ਸੋਲਾਂ ਦੇ ਵਿੱਚ ਨਾਈਜੀਰੀਆ ਦੀ ਬੋਕੋ ਹਰਾਮ ਅੱਤਵਾਦੀ ਜਥੇਬੰਦੀ ਵੱਲੋਂ ਪੈਂਹਠ ਕਤਲ ਤੇ ਇੱਕ ਸੌ ਛੱਤੀ ਜ਼ਖਮੀ ਕਰ ਦਿੱਤੇ ਗਏ ਸੀਗੇ ਅੱਜ ਦੇ ਦਿਨ ਦੇ ਉੱਤੇ ਹੀ। ਸੋ ਇਹ ਸੀ ਅੱਜ ਦੇ ਦਿਨ ਦਾ ਇਤਿਹਾਸ ਜਿਹੜਾ ਮੈਂ ਤੁਹਾਡੇ ਨਾਲ ਸਾਂਝਾ ਕੀਤਾ। ਅੱਜ ਦਾ ਦਿਨ ਆ ਜੀ ਜਿਹੜਾ ਉਹ ਵਿਸ਼ਵ ਕੁਸ਼ਟ ਦਿਵਸ ਦੇ ਰੂਪ ਦੇ ਵਿੱਚ ਮਨਾਇਆ ਜਾਂਦਾ। ਅੱਜ ਦੇ ਦਿਨ ਸਾਰੇ ਵਿਸ਼ਵ ਭਰ ਵਿੱਚ ਕੁਸ਼ਟ ਰੋਗ ਸੰਬੰਧੀ ਜਾਗਰੂਕ ਕੀਤਾ ਜਾ ਰਿਹਾ ਹੈ। ਇਸ ਮੌਕੇ ਦੇਸ਼ ਭਰ ਦੇ ਸਾਰੇ ਹਸਪਤਾਲਾਂ ਵਿੱਚ ਸਹੁੰ ਚੁੱਕ ਸਮਾਗਮ ਕੀਤੇ ਜਾਂਦੇ ਹਨ ਕਿ ਅਸੀਂ ਕੁਸ਼ਟ ਰੋਗੀ ਨਾਲ ਕਿਸੇ ਵੀ ਤਰ੍ਹਾਂ ਦਾ ਵਿਤਕਰਾ ਨਹੀਂ ਕਰਾਂਗੇ ਤੇ ਉਹਨਾਂ ਦਾ ਇਲਾਜ ਕਰਨ ਵਿੱਚ ਪੂਰੀ ਮਦਦ ਕਰਾਂਗੇ। ਕੁਸ਼ਟ ਰੋਗ ਨਾਲ ਪੀੜਤ ਵਿਅਕਤੀ ਦਾ ਹਰ ਜ਼ਿਲ੍ਹਾ ਪੱਧਰ ਦੇ ਹਸਪਤਾਲ ਵਿੱਚ ਮੁਫਤ ਇਲਾਜ ਕੀਤਾ ਜਾਂਦਾ ਹੈ। ਅੱਜ ਦੇ ਨੈਸ਼ਨਲ ਕੁਸ਼ਟ ਵਿਰੋਧੀ ਡੇ ਮਨਾਉਣ ਤੋਂ ਬਾਅਦ ਸਪਰਸ਼ ਕੁਸ਼ਟ ਜਾਗਰੂਕਤਾ ਮੁਹਿੰਮ ਪੰਦਰਵਾੜਾ ਮਨਾਇਆ ਜਾਵੇਗਾ, ਜਿਸ ਤਹਿਤ ਸਕੂਲਾਂ ਕਾਲਜਾਂ ਵਿੱਚ ਭਾਸ਼ਣ, ਕੁਇਜ਼ ਮੁਕਾਬਲੇ ਪੋਸਟਰ ਪੇਂਟਿੰਗ ਮੁਕਾਬਲੇ ਜਿਹੜੇ ਉਹ ਕਰਾਏ ਜਾਣਗੇ। ਭੱਠਿਆਂ, ਫੈਕਟਰੀਆਂ, ਕੰਸਟਰਕਸ਼ਨ ਸਾਈਟਾਂ, ਝੁੱਗੀਆਂ ਆਦਿ ਵਿੱਚ ਕੁਸ਼ਟ ਰੋਗ ਦੀ ਸਕਰੀਨਿੰਗ ਕੀਤੀ ਜਾਵੇਗੀ ਅਤੇ ਪਿੰਡਾਂ ਵਿੱਚ ਇਕੱਠ ਕਰਕੇ ਇਸ ਰੋਗ ਸੰਬੰਧੀ ਜਾਗਰੂਕ ਕੀਤਾ ਜਾਵੇਗਾ। ਕੁਸ਼ਟ ਰੋਗ ਮਾਈਕਰੋਬੈਕਟੀਰੀਆ ਲੈਪਰੇ ਕਰਕੇ ਹੁੰਦਾ ਹੈ। ਇਸ ਬੈਕਟੀਰੀਆ ਦੀ ਖੋਜ ਅਠਾਰਾਂ ਸੌ ਤਿਹੱਤਰ ਵਿੱਚ ਨਾਰਵੇ ਦੇ ਫਿਜ਼ੀਸ਼ੀਅਨ ਗੇਰਹਾਰਡਜ਼ ਹੈਡਸਨ ਨੇ ਕੀਤੀ। ਇਸ ਲਈ ਇਸ ਨੂੰ ਹੈਡਸਨ ਡਿਸੀਜ਼ ਵੀ ਕਿਹਾ ਜਾਂਦਾ ਹੈ। ਭਾਰਤ ਵਿੱਚ ਉੱਨੀ ਸੌ ਪਚਵੰਜਾ ਵਿੱਚ ਨੈਸ਼ਨਲ ਲੈਪਰੋਸੀ ਕੰਟਰੋਲ ਪ੍ਰੋਗਰਾਮ ਸ਼ੁਰੂ ਕੀਤਾ ਗਿਆ। ਅੱਗੇ ਕਰਦੇ ਹਾਂ ਜੀ, ਇਹਦੇ ਲੱਛਣ ਕੀ ਕੀ ਹੈ, ਜਿੱਥੋਂ ਪਤਾ ਲੱਗਦਾ ਵੀ ਸਾਨੂੰ ਕੁਸ਼ਟ ਰੋਗ ਹੈ ਹੋ ਗਿਆ ਹੈਗਾ। ਚਮੜੀ ਦੇ ਹਲਕੇ ਤਾਂਬੇ ਰੰਗ ਦੇ ਨਿਸ਼ਾਨ ਹੋ ਜਾਂਦੇ ਆ। ਭਰਾ ਪ੍ਰਭਾਵਿਤ ਹਿੱਸੇ ਤੇ ਮਰੀਜ਼ ਨੂੰ ਠੰਡੇ ਵੱਡੇ ਤੇ ਕਿਸੇ ਸੱਟ ਆਦਿ ਦਾ ਪਤਾ ਨਾ ਲੱਗਣਾ। ਨੰਬਰ ਤਿੰਨ ਤੇ ਸਰੀਰ, ਚਿਹਰੇ, ਭਰਵੱਟੇ, ਕੰਨਾਂ ਤੇ ਸੋਜ, ਗੰਢ, ਦਾਣੇ ਜਾਂ ਤੇਲੀਆਂ ਚਮਕ ਆਉਣਾ, ਇਸ ਤਰ੍ਹਾਂ ਦਾ ਹੱਥਾਂ ਪੈਰਾਂ ਦਾ ਸੁੰਨਾਪਣ ਜਾਂ ਕਮਜ਼ੋਰੀ।
ਮੌਂਟੋਮੈਰੈਸੀ ਨੂੰ ਮਾਰਨ ਵਾਸਤੇ ਡਿਗਰੀਆਂ ਵੰਡਣ ਸਮੇਂ ਕੁਰਸੀ ਉੱਤੇ ਬੈਠੇ ਤੇ ਗੋਲੀ ਚਲਾਈ, ਪਰ ਮੌਕੇ ਤੇ ਕੁਰਸੀ ਹਿੱਲਣ ਕਰਕੇ ਬਚ ਗਿਆ, ਪਰ ਜ਼ਖਮੀ ਹੋਣ ਤੇ ਡਿੱਗ ਪਿਆ।
ਅੱਗੇ ਹੈ ਜੀ ਚਿੱਟੇ ਤਾਂਬੇ ਰੰਗੇ ਨਿਸ਼ਾਨ ਤੇ ਪੈਨ ਜਾਂ ਤਿੱਖੀ ਚੀਜ਼ ਚੁਭਾਉਣ ਤੇ ਵੀ ਪਤਾ ਨਾ ਲੱਗਣਾ। ਉਪਰੋਕਤ ਲੱਛਣ ਸਾਹਮਣੇ ਆਉਣ ਤੇ ਤੁਰੰਤ ਡਾਕਟਰੀ ਜਾਂਚ ਕਰਵਾਓ।
ਜਦੋਂ ਸਬ ਇੰਸਪੈਕਟਰ ਚੰਨਣ ਸਿੰਘ ਪਿੰਡ ਦਿਆਲਪੁਰ ਨੇੜੇ ਭਿੱਖੀਵਿੰਡ, ਜ਼ਿਲ੍ਹਾ Tarn Taran, ਅੱਗੇ ਵਧ ਕੇ ਹਰੀ ਕ੍ਰਿਸ਼ਨ ਨੂੰ ਫੜਨ ਲੱਗਾ ਤਾਂ ਹਰੀ ਕ੍ਰਿਸ਼ਨ ਨੇ ਗੋਲੀ ਨਾਲ ਉੱਥੇ ਹੀ ਚਿੱਤ ਕਰ ਦਿੱਤਾ।
ਸਾਰੇ ਸਰਕਾਰੀ ਸੰਸਥਾਵਾਂ ਵਿੱਚ M D G ਮਲਟੀ ਡਰੱਗ ਥੈਰੇਪੀ ਤਹਿਤ ਮਰੀਜ਼ ਦਾ ਮੁਫਤ ਇਲਾਜ ਕੀਤਾ ਜਾਂਦਾ ਹੈ, ਜੋ ਸੌ ਫੀਸਦੀ ਕਾਰਗਰ ਹੈ।
ਇਸ ਮੌਕੇ ਹਫੜਾ ਦਫੜੀ ਮੱਚ ਗਈ ਤੇ ਦੋ ਹੋਰ ਗੋਲੀਆਂ ਨਾਲ ਇੰਸਪੈਕਟਰ ਵਧਾਵਾ ਰਾਮ ਤੇ ਇੱਕ ਅੰਗਰੇਜ਼ ਔਰਤ ਜ਼ਖਮੀ ਹੋ ਗਈ।
ਅੱਗੇ ਕਰਦੇ ਹਾਂ ਜੀ ਆਪਾਂ ਦੁਨੀਆ ਦਾ ਸਭ ਤੋਂ ਵੱਡਾ ਡੈਮ ਥ੍ਰੀ ਗੋਰਗਸ ਡੈਮ, ਇਹਦੇ ਬਾਰੇ ਗੱਲਬਾਤ ਕਰਦੇ ਹਾਂ। ਇਹ ਚਾਈਨਾ ਦੇ ਵਿੱਚ ਜਿਹੜੀ ਬਣੇ ਬਣ ਰਹੀ ਹੈ।
ਹਰੀ ਕ੍ਰਿਸ਼ਨ ਨੇ ਭੱਜਣ ਦੀ ਥਾਂ ਆਪਣੀ ਗ੍ਰਿਫਤਾਰੀ ਦੇ ਦਿੱਤੀ।
ਦੁਨੀਆ ਦਾ ਸਭ ਤੋਂ ਵੱਡਾ ਡੈਮ ਚੀਨ ਦਾ ਥ੍ਰੀ ਗੋਰਗਸ ਡੈਮ ਹੈ।
ਆਪਣੇ ਉਦੇਸ਼ ਵਿੱਚ ਸਫਲ ਨਾ ਹੋਣ ਦਾ ਉਸਨੂੰ ਬਹੁਤ ਦੁੱਖ ਸੀ।
ਇਹ ਇੱਕ ਹਾਈਡਰੋ ਇਲੈਕਟ੍ਰਿਕ ਪਾਵਰ ਪਲਾਂਟ ਹੈ।
ਪੁਲਿਸ ਹਿਰਾਸਤ ਵਿੱਚ ਅਸਹਿ ਤਸੀਹੇ ਦੇ ਕੇ ਉਸ ਦਾ ਚਿਹਰਾ ਬੇਪਛਾਣ ਕਰ ਦਿੱਤਾ ਗਿਆ।
ਇਹ ਡੈਮ ਚੀਨ ਦੇ ਹੁੰਬਈ ਪ੍ਰਾਂਤ ਵਿੱਚ ਜਾਂਗਜੇ ਨਦੀ ਉੱਤੇ ਬਣਾਇਆ ਗਿਆ ਹੈ। ਜਾਂਗਜੇ ਨਦੀ ਤਰੇਹਠ ਸੌ ਕਿਲੋਮੀਟਰ ਦੀ ਲੰਬਾਈ ਵਾਲੀ ਦੁਨੀਆ ਦੀ ਤੀਜੀ ਸਭ ਤੋਂ ਲੰਬੀ ਨਦੀ ਹੈ।
ਜਦ ਉਸ ਦੇ ਪਰਿਵਾਰ ਵਾਲੇ ਜੇਲ੍ਹ ਵਿੱਚ ਉਸ ਨੂੰ ਮਿਲੇ, ਉਹ ਵੀ ਨਾ ਪਛਾਣ ਸਕੇ। ਸੈਂਟਰਲ ਜੇਲ੍ਹ ਵਿੱਚ ਉਸ ਨੂੰ ਸ਼ਹੀਦ ਭਗਤ ਸਿੰਘ ਨਾਲ ਮੁਲਾਕਾਤ ਕਰਨ ਲਈ ਭੁੱਖ ਹੜਤਾਲ ਰੱਖਣੀ ਪਈ।
ਇਸ ਡੈਮ ਨੂੰ ਬਣਾਉਣ ਲਈ ਸੈਂਤੀ ਮਿਲੀਅਨ ਡਾਲਰ, ਲਗਭਗ ਦੋ ਲੱਖ ਬਹੱਤਰ ਹਜ਼ਾਰ ਅੱਠ ਸੌ ਤੇਈ ਲੱਖ ਕਰੋੜ ਰੁਪਏ ਦੀ ਲਾਗਤ ਆਈ।
ਭਗਤ ਸਿੰਘ ਨੂੰ ਮਿਲ ਕੇ ਗਦਗਦ ਹੋ ਗਿਆ।
ਇਸ ਡੈਮ ਦੀ ਉਚਾਈ ਇੱਕ ਸੌ ਪਚਾਸੀ ਮੀਟਰ, ਲੰਬਾਈ ਦੋ ਪੁਆਇੰਟ ਤੇਤੀ ਕਿਲੋਮੀਟਰ, ਚੌੜਾਈ ਇੱਕ ਸੌ ਪੰਦਰਾਂ ਮੀਟਰ ਹੈ।
ਗੱਦਾਰ ਮਸੰਦਾ ਰਾਮ ਨੇ ਇਸ ਕੇਸ ਦਾ ਸਾਰਾ ਭੇਤ ਖੋਲ੍ਹ ਦਿੱਤਾ। ਨੌਂ ਜੂਨ ਉੱਨੀ ਸੌ ਇਕੱਤੀ ਨੂੰ ਹਰੀ ਕ੍ਰਿਸ਼ਨ ਨੂੰ ਮੀਆਂਵਾਲ ਜੇਲ੍ਹ ਵਿੱਚ ਫਾਂਸੀ ਦੇ ਕੇ ਸ਼ਹੀਦ ਕਰ ਦਿੱਤਾ ਗਿਆ।
ਇਸ ਡੈਮ ਨੂੰ ਬਣਾਉਣ ਦਾ ਮੁੱਖ ਉਦੇਸ਼ ਹੜ੍ਹਾਂ ਨੂੰ ਰੋਕਣਾ ਅਤੇ ਬਿਜਲੀ ਪੈਦਾ ਕਰਨਾ ਹੈ। ਇਸ ਡੈਮ ਨੂੰ ਬਣਾਉਣ ਵਿੱਚ ਕੁੱਲ ਅਠਾਰਾਂ ਸਾਲ ਲੱਗੇ।
ਇਹ ਸੀ ਜੀ ਹਰੀ ਕ੍ਰਿਸ਼ਨ ਜੀ, ਜਿਹੜੇ ਕਿ ਸਾਡੇ ਮਹਾਨ ਦੇਸ਼ ਭਗਤ ਹੋਏ ਆ, ਜਿਨ੍ਹਾਂ ਨੇ ਆਪਦੀ ਜ਼ਿੰਦਗੀ ਆ ਜਿਹੜੀ ਉਹ ਦੇਸ਼ ਨੂੰ ਆਜ਼ਾਦ ਕਰਾਉਣ ਦੇ ਲੇਖੇ ਲਾ ਦਿੱਤੀ।
ਇਸ ਦਾ ਨਿਰਮਾਣ ਉੱਨੀ ਸੌ ਚੁਰਾਨਵੇਂ ਵਿੱਚ ਸ਼ੁਰੂ ਹੋਇਆ ਸੀ ਅਤੇ ਇਹ ਦੋ ਹਜ਼ਾਰ ਬਾਰਾਂ ਵਿੱਚ ਪੂਰਾ ਹੋਇਆ ਸੀ। ਡੈਮ ਆਪਣੀਆਂ ਬੱਤੀ ਟਰਬਾਈਨਾਂ ਦੀ ਮਦਦ ਨਾਲ ਬਾਈ ਹਜ਼ਾਰ ਪੰਜ ਸੌ ਮੈਗਾਵਾਟ ਬਿਜਲੀ ਪੈਦਾ ਕਰਦਾ ਹੈ।
ਅੱਗੇ ਚੱਲਦੇ ਹਾਂ ਜੀ, ਕੁਝ ਰੌਚਕ ਤੱਤ, ਜਿਵੇਂ ਆਪਾਂ ਹਰ ਰੋਜ਼ ਹੀ ਗੱਲ ਕਰਦੇ ਹਾਂ, ਉਹਨਾਂ ਬਾਰੇ ਗੱਲਬਾਤ ਆ ਜਿਹੜੀ ਉਹ ਕਰਾਂਗੇ।
ਥ੍ਰੀ ਗੋਰਗਸ ਡੈਮ ਬਣਾਉਣ ਲਈ ਚਾਰ ਲੱਖ ਤਰੇਹਠ ਹਜ਼ਾਰ ਟਨ ਸਟੀਲ ਦੀ ਵਰਤੋਂ ਕੀਤੀ ਗਈ ਸੀ।
ਕੁਝ ਰੌਚਕ ਜਾਣਕਾਰੀ।
ਤਰੇਹਠ ਐਫਲ ਟਾਵਰ ਇਸ ਸਟੀਲ ਨਾਲ ਬਣਾਏ ਜਾ ਸਕਦੇ ਹਨ।
ਤਾਪਮਾਨ ਭਾਵੇਂ ਕਿੰਨਾ ਵੀ ਘੱਟ ਕਿਉਂ ਨਾ ਹੋਵੇ, ਪਰ ਪੈਟਰੋਲ ਕਦੇ ਨਹੀਂ ਜੰਮਦਾ।
ਇਸ ਡੈਮ ਦੇ ਨਿਰਮਾਣ ਤੇ ਬਣਿਆ ਸਰੋਵਰ ਛੇ ਸੌ ਬੱਤੀ ਵਰਗ ਕਿਲੋਮੀਟਰ ਦੇ ਖੇਤਰ ਨੂੰ ਭਰਦਾ ਹੈ।
ਜਿਹੜਾ ਪੈਟਰੋਲ ਹੁੰਦਾ ਗਾ, ਜਿੰਨਾ ਵੀ ਮਰਜ਼ੀ ਤਾਪਮਾਨ।
ਇਸ ਡੈਮ ਦੇ ਨਿਰਮਾਣ ਨਾਲ ਚੀਨ ਬਿਜਲੀ ਉਤਪਾਦਨ ਲਈ ਇਕੱਤੀ ਮਿਲੀਅਨ ਟਨ ਕੋਲੇ ਦੀ ਬਚਤ ਕਰੇਗਾ, ਜਿਸ ਨਾਲ ਗ੍ਰੀਨ ਹਾਊਸ ਗੈਸਾਂ ਦਾ ਨਿਕਾਸ ਘੱਟ ਹੋਵੇਗਾ।
ਘੱਟ ਹੋ ਜੇ, ਉਹ ਜੰਮਦਾ ਨਹੀਂ ਕਦੇ ਵੀ। ਬਰਫ਼ ਦੇ ਵਿੱਚ ਵੀ ਲਾ ਦਈਏ ਤਾਂ ਵੀ ਜਿਹੜਾ ਪੈਟਰੋਲ ਨਹੀਂ ਜੰਮਦਾ। ਨੰਬਰ ਦੋ ਦੇ ਉੱਤੇ, ਜੇਕਰ ਤੁਹਾਨੂੰ ਜਾਣਨਾ ਹੈ ਕਿ ਸੂਰਜ ਧਰਤੀ ਤੋਂ ਕਿੰਨਾ ਵੱਡਾ ਹੋਵੇਗਾ, ਤਾਂ ਇਸ ਨੂੰ ਅਜਿਹੇ ਤਰੀਕੇ ਨਾਲ ਸਮਝਿਆ ਜਾ ਸਕਦਾ ਹੈ।
ਇਸ ਡੈਮ ਵਿੱਚ ਇਕੱਠਾ ਕੀਤਾ ਬਿਆਲੀ ਅਰਬ ਟਨ ਪਾਣੀ ਇੱਕ ਸੌ ਪਝੱਤਰ ਮੀਟਰ ਦੀ ਉਚਾਈ ਤੱਕ ਭਰਿਆ ਹੋਇਆ ਹੈ।
ਮੰਨ ਲਓ ਕਿ ਸਾਡੀ ਧਰਤੀ ਧੂੜ ਦੇ ਇੱਕ ਕਣ ਦੇ ਬਰਾਬਰ ਹੈ, ਤਾਂ ਸੂਰਜ ਘੱਟ ਤੋਂ ਘੱਟ ਇੱਕ ਸੰਤਰੇ ਦੇ ਬਰਾਬਰ ਹੋਵੇਗਾ।
ਥ੍ਰੀ ਗੋਰਗਸ ਡੈਮ ਦੇ ਬਣਨ ਦੇ ਕਾਰਨ ਉੱਤਰੀ ਅਤੇ ਦੱਖਣੀ ਧਰੁਵ ਆਪਣੀ ਜਗ੍ਹਾ ਤੋਂ ਦੋ ਦੋ ਸੈਂਟੀਮੀਟਰ ਦੂਰ ਹੋ ਗਏ ਹਨ।
ਧੂੜ ਦਾ ਇੱਕ ਕਣ, ਜਦੋਂ ਰੋਸ਼ਨੀ ਪੈਂਦੀ ਆ ਤਾਂ ਰੋਸ਼ਨੀ ਵਿੱਚ ਦੀ ਅਸੀਂ ਦੇਖਦੇ ਹਾਂ, ਧੂੜ ਦਾ ਕਣ ਉੱਤੇ ਫਿਰਦੇ ਹੁੰਦੇ ਆ।
ਇਸ ਤੋਂ ਇਲਾਵਾ ਧਰਤੀ ਧਰੁਵਾਂ ਤੇ ਵੀ ਥੋੜ੍ਹੀ ਜਿਹੀ ਸਮਤਲ ਹੋ ਗਈ ਹੈ।
ਉਹਨਾਂ ਚੋਂ ਇੱਕ ਕਣ ਲੈ ਲਓ ਤੇ ਇੱਕ ਸੰਤਰਾ ਲੈ ਲਓ, ਸੰਤਰੇ ਤੇ ਕਣ ਦੇ ਵਿੱਚ ਜਿੰਨਾ ਫਰਕ ਆ, ਇੰਨਾ ਧਰਤੀ ਤੇ ਸੂਰਜ ਦੇ ਵਿੱਚ ਫਰਕ ਆ।
ਜਿਸ ਤਰ੍ਹਾਂ ਭਾਰਤ ਵਿੱਚ ਟਿਹਰੀ ਡੈਮ ਦੇ ਨਿਰਮਾਣ ਕਾਰਨ ਭਾਰਤ ਦੇ ਵਿੱਚ ਆਪਣੇ ਟਿਹਰੀ ਡੈਮ ਆ ਜਿਹੜਾ ਬਣਿਆ ਸੀ, ਬਹੁਤ ਸਾਰੇ ਲੋਕਾਂ ਨੂੰ ਉੱਜੜਨਾ ਪਿਆ। ਉਸੇ ਤਰ੍ਹਾਂ ਬਹੁਤ ਸਾਰੇ ਲੋਕਾਂ ਨੂੰ ਥ੍ਰੀ ਗੋਰਗਸ ਡੈਮ ਦੇ ਨਿਰਮਾਣ ਕਾਰਨ ਬੇਘਰ ਹੋਣਾ ਪਿਆ।
ਅੱਗੇ ਜੀ ਤੀਸਰਾ, ਕਿਸੇ ਵੀ ਢਲਾਣ ਤੇ ਚੜ੍ਹਦੇ ਸਮੇਂ ਤੁਹਾਡੇ ਗੋਡਿਆਂ ਉੱਤੇ ਪੂਰੇ ਸਰੀਰ ਤੋਂ ਤਿੰਨ ਗੁਣਾ ਜ਼ਿਆਦਾ ਭਾਰ ਹੁੰਦਾ ਹੈ।
ਥ੍ਰੀ ਗੋਰਗਸ ਡੈਮ ਦੇ ਨਿਰਮਾਣ ਦੇ ਨਾਲ ਤੇਰਾਂ ਸ਼ਹਿਰ, ਇੱਕ ਸੌ ਚਾਲੀ ਕਸਬੇ ਤੇ ਸੋਲਾਂ ਸੌ ਤੋਂ ਵੱਧ ਪਿੰਡ ਡੈਮ ਦੇ ਭੰਡਾਰ ਵਿੱਚ ਸਮਾ ਗਏ ਸਨ।
ਜਦੋਂ ਅਸੀਂ ਕਿਸੇ ਢਲਾਣ ਦੇ ਉੱਤੇ ਚੜ੍ਹਦੇ ਹਾਂ, ਸਾਡੀ ਬਾਡੀ ਦਾ ਭਾਰ ਤੋਂ ਤਿੰਨ ਗੁਣਾ ਭਾਰ ਸਾਡੇ ਗੋਡਿਆਂ ਦੇ ਉੱਤੇ ਹੁੰਦਾ ਹੈ।
ਨਤੀਜੇ ਵਜੋਂ ਲਗਭਗ ਤੇਰਾਂ ਲੱਖ ਲੋਕਾਂ ਦਾ ਪੁਨਰਵਾਸ ਕੀਤਾ ਗਿਆ।
ਚਾਰ ਹੈ ਜੀ, ਜਿੰਨਾ ਵੱਡਾ ਧਰਤੀ ਦਾ ਇੱਕ ਸਾਲ ਹੁੰਦਾ ਹੈ, ਉਸ ਤੋਂ ਵੀ ਵੱਡਾ ਸ਼ੁੱਕਰ ਗ੍ਰਹਿ ਦਾ ਇੱਕ ਦਿਨ ਹੁੰਦਾ ਹੈ।
ਚੀਨ ਦੇ ਥ੍ਰੀ ਗੋਰਗਸ ਡੈਮ ਅਮਰੀਕਾ ਦੇ ਗ੍ਰੇਟ ਹੂਵਰ ਡੈਮ ਦੇ ਮੁਕਾਬਲੇ ਗਿਆਰਾਂ ਗੁਣਾ ਜ਼ਿਆਦਾ ਬਿਜਲੀ ਪੈਦਾ ਕਰਦਾ ਹੈ।
ਸ਼ੁੱਕਰ ਗ੍ਰਹਿ ਦਾ ਇੱਕ ਦਿਨ ਆ ਜਿਹੜਾ ਹੈਗਾ, ਧਰਤੀ ਦੇ ਸਾਰੇ ਸਾਲ ਦੇ ਬਰਾਬਰ ਆ। ਕਹਿਣ ਦਾ ਭਾਵ ਤਿੰਨ ਸੌ ਪੈਂਹਠ ਦਿਨ ਜਿੰਨੇ ਹੁੰਦੇ ਉਹਨਾਂ ਸ਼ੁੱਕਰ ਗ੍ਰਹਿ ਦੇ ਉੱਤੇ ਇੱਕ ਦਿਨ ਬਣਦਾ ਹੈ।
ਚੀਨ ਦੇ ਇਸ ਡੈਮ ਤੋਂ ਪੰਤਾਲੀ ਅਰਬ ਘਣ ਮੀਟਰ ਪਾਣੀ ਛੋਟੇ ਡੈਮਾਂ, ਸੁਰੰਗਾਂ, ਨਹਿਰਾਂ, ਪੰਪਿੰਗ ਸਟੇਸ਼ਨਾਂ ਦੀ ਮਦਦ ਨਾਲ ਸੋਲਾਂ ਸੌ ਕਿਲੋਮੀਟਰ ਦੇ ਉੱਪਰਲੇ ਪਾਸੇ ਦੇ ਖੇਤਰ ਵਿੱਚ ਜਿਹੜੇ ਡੈਮ ਦੇ ਵਿੱਚ ਪਾਣੀ ਬਹਾਇਆ ਜਾਵੇਗਾ।
ਪੰਜ, ਹਵਾ ਸਿਰਫ ਉਦੋਂ ਆਵਾਜ਼ ਕਰਦੀ ਹੈ ਜਦੋਂ ਕਿਸੇ ਚੀਜ਼ ਦੇ ਉਲਟ ਚੱਲਦੀ ਹੈ। ਹਵਾ ਜਿਹੜੀ ਹੁੰਦੀ ਆ, ਉਦੋਂ ਉਹਦੀ ਆਵਾਜ਼ ਆਉਂਦੀ ਆ ਜਦੋਂ ਕਿਸੇ ਚੀਜ਼ ਦੇ ਉਲਟ ਚੱਲਦੀ ਆ। ਅੱਗੇ ਹੈ ਜੀ ਛੇ ਨੰਬਰ, ਕੋਈ ਵੀ ਵਿਅਕਤੀ ਬਿਨਾਂ ਖਾਣਾ ਖਾਧੇ ਖਾਣਾ ਖਾਧੇ ਇੱਕ ਮਹੀਨੇ ਤੱਕ ਜਿੰਦਾ ਰਹਿ ਸਕਦਾ ਹੈ ਅਤੇ ਬਿਨਾਂ ਪਾਣੀ ਪੀਤੇ ਲਗਭਗ ਸੱਤ ਦਿਨ ਤੱਕ ਜਿੰਦਾ ਰਹਿ ਸਕਦਾ।
ਅੱਗੇ ਹੈ ਜੀ ਜਿਹੜਾ ਜਿਹੜੀ ਆਪਾਂ ਦੇਖ ਰਹੇ ਹਾਂ, ਉਹਦੇ ਵਿੱਚ ਇਹੀ ਹੈ ਸਾਰਾ ਕੁਝ ਵੀ ਥ੍ਰੀ ਗੋਰਗਸ ਡੈਮ ਭਾਰਤ ਲਈ ਚਿੰਤਾ ਦਾ ਵਿਸ਼ਾ ਹੈ। ਕਿਉਂ ਚਿੰਤਾ ਦਾ ਵਿਸ਼ਾ, ਅੱਗੇ ਗੱਲ ਕਰਦੇ ਹਾਂ ਆਪਾਂ।
ਜੇ ਸੱਤ ਦਿਨ ਉਹਨੂੰ ਪਾਣੀ ਨਾ ਮਿਲੇ ਤਾਂ ਜਿਉਂਦਾ ਨਹੀਂ ਰਹੂਗਾ ਤੇ ਇੱਕ ਮਹੀਨਾ ਖਾਣਾ ਖਾਣ ਤੋਂ ਬਿਨਾਂ ਉਹ ਰਹਿ ਸਕਦਾ ਹੈ।
ਭਾਰਤ ਨੂੰ ਡਰ ਹੈ ਕਿ ਇਸ ਡੈਮ ਦੇ ਨਿਰਮਾਣ ਕਾਰਨ ਬ੍ਰਹਮਪੁੱਤਰ ਨਦੀ ਦੇ ਪਾਣੀ ਦਾ ਪੱਧਰ ਕਾਫੀ ਘਟ ਜਾਵੇਗਾ ਅਤੇ ਪਾਣੀ ਵਿੱਚ ਲੂਣ ਦਾ ਪੱਧਰ ਵੱਧ ਜਾਵੇਗਾ।
ਸੱਤ ਅਕਤੂਬਰ ਉੱਨੀ ਸੌ ਬਾਨਵੇਂ ਵਿੱਚ ਲੰਡਨ ਦੇ ਆਕਾਰ ਜਿੰਨਾ ਵੱਡਾ ਬਰਫ਼ ਦਾ ਗੋਲਾ ਅੰਟਾਰਕਟਿਕਾ ਤੋਂ ਵੱਖ ਹੋ ਗਿਆ ਸੀ।
ਦੋ ਹਜ਼ਾਰ ਪੰਦਰਾਂ ਤੋਂ ਇਸ ਡੈਮ ਵਿੱਚ ਇੱਕ ਸ਼ਿਪ ਲਿਫਟ ਨੇ ਵੀ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈ, ਜੋ ਡੈਮ ਦੇ ਪਾਰ ਤਿੰਨ ਹਜ਼ਾਰ ਟਨ ਪਾਣੀ ਦੇ ਜਹਾਜ਼ਾਂ ਦੀ ਆਵਾਜਾਈ ਲਈ ਕੰਮ ਕਰਦਾ ਹੈ। ਇਹ ਲਿਫਟ ਵੱਡੀਆਂ ਕਿਸ਼ਤੀਆਂ ਨੂੰ ਉਤਾਰਦੀ ਅਤੇ ਉਹਨਾਂ ਨੂੰ ਪਾਰ ਕਰਦੀ ਹੈ। ਹਾਲਾਂਕਿ ਇਹ ਡੈਮ ਬਹੁਤ ਵੱਡੇ ਭੂਚਾਲ ਦਾ ਸਾਹਮਣਾ ਕਰ ਸਕਦਾ ਹੈ, ਪਰ ਜੇ ਇਹ ਕਦੇ ਟੁੱਟ ਜਾਂਦਾ ਹੈ ਤਾਂ ਲਗਭਗ ਤੀਹ ਮਿਲੀਅਨ ਲੋਕ ਇਸ ਵਿੱਚੋਂ ਲੰਘਦੀ ਵੱਡੀ ਲਹਿਰ ਦੀ ਪਕੜ ਵਿੱਚ ਹੋਣਗੇ। ਇਸ ਵਿਸ਼ਾਲ ਡੈਮ ਦੇ ਨਿਰਮਾਣ ਦੇ ਫਾਇਦੇ ਹਨ, ਪਰ ਨੁਕਸਾਨ ਵੀ ਹਨ। ਇਸ ਦੇ ਬਣਨ ਨਾਲ ਆਲੇ ਦੁਆਲੇ ਦੇ ਖੇਤਰਾਂ ਵਿੱਚ ਜ਼ਮੀਨ ਖਿਸਕਣ ਅਤੇ ਭੂਚਾਲ ਦੇ ਜੋਖਮ ਵਿੱਚ ਵਾਧਾ ਹੋਇਆ ਹੈ, ਕਿਉਂਕਿ ਇਹ ਭੂਚਾਲ ਸੰਵੇਦਨਸ਼ੀਲ ਖੇਤਰ ਵਿੱਚ ਆਉਂਦਾ ਹੈ।
ਇਸ ਡੈਮ ਦੇ ਨਿਰਮਾਣ ਕਾਰਨ ਮੱਛੀਆਂ ਅਤੇ ਬਹੁਤ ਸਾਰੇ ਜਾਨਵਰਾਂ ਦੀਆਂ ਤਿੰਨ ਸੌ ਤੋਂ ਵੱਧ ਪ੍ਰਜਾਤੀਆਂ ਦੀ ਆਵਾਜਾਈ ਵਿੱਚ ਵਿਘਨ ਪਿਆ ਹੈ, ਜਿਸ ਨਾਲ ਉਹਨਾਂ ਦੇ ਵਿਕਾਸ ਅਤੇ ਹੋਂਦ
ਨੂੰ ਖਤਰੇ ਵਿੱਚ ਪਾ ਦਿੱਤਾ ਗਿਆ ਹੈ। ਥ੍ਰੀ ਗੋਰਗਸ ਡੈਮ ਦੇ ਵਿਸ਼ਾਲ ਭੰਡਾਰ ਨੂੰ ਭਰਨ ਦੇ ਕਾਰਨ ਬਹੁਤ ਸਾਰੇ ਜੰਗਲ, ਕਾਸ਼ਤਯੋਗ ਜ਼ਮੀਨ, ਮਿੱਟੀ ਦੇ ਖੇਤ ਪਾਣੀ ਵਿੱਚ ਡੁੱਬ ਗਏ ਹਨ ਸਨ। ਇਸ ਨਾਲ ਮਿੱਟੀ ਦੀ ਸਤ੍ਹਾ ਖਰਾਬ ਹੋ ਜਾਵੇਗੀ ਅਤੇ ਇਹ ਮਿੱਟੀ ਨਦੀ ਦੇ ਤਲ ਅਤੇ ਭੰਡਾਰ ਦੇ ਤਲ ਦੇ ਇਕੱਠੀ ਹੋਣੀ ਸ਼ੁਰੂ ਹੋ ਜਾਵੇਗੀ।
ਹੋ ਜਾਵੇਗੀ। ਇਸ ਦੇ ਕਾਰਨ ਆਲੇ ਦੁਆਲੇ ਦੇ ਖੇਤਰਾਂ ਵਿੱਚ ਹੜ੍ਹ ਆਉਣ ਦੀ ਸੰਭਾਵਨਾ ਵਧੇਗੀ ਅਤੇ ਸਰੋਵਰ ਦੇ ਆਧਾਰ ਵਿੱਚ ਉਪਜਿਆ ਸੋਲ ਮਿੱਟੀ ਦੇ ਇਕੱਠੇ ਹੋਣ ਦੇ ਕਾਰਨ ਪ੍ਰਵਾਹ ਦੇ ਨੇੜੇ ਖੇਤਾਂ ਦੀ ਜ਼ਮੀਨ ਦੀ ਉਪਜਾਊ ਸ਼ਕਤੀ ਘੱਟ ਜਾਵੇਗੀ। ਇਹ ਸਮੁੱਚੀ ਜਾਣਕਾਰੀ ਸਾਨੂੰ ਮੁਖਵਿੰਦਰ ਚੋਲਾ ਮਰਹੂਮ ਉਹਨਾਂ ਵੱਲੋਂ ਸ਼ੁਰੂ ਕੀਤਾ ਗਿਆ ਸੀ ਤੇ ਹੁਣ ਚਲੰਤ ਕੁਲਵੰਤ ਸਿੰਘ ਤਰਨਤਾਰਨ ਅਤੇ ਉਹਨਾਂ ਦੇ ਨਾਲ ਰਾਜਵੰਤ ਬਾਗੜੀਆ ਜੀ, ਉਹਨਾਂ ਵੱਲੋਂ ਇਹ ਜਾਣਕਾਰੀ ਹੈ ਜਿਹੜੀ ਹੈਗੀ ਇਹ ਦਿੱਤੀ ਜਾਂਦੀ ਆ। ਸੋ ਇਹਨਾਂ ਸਾਰੇ ਹੀ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।